ਮਾਲਵੇ ਦੀ ਧਰਤ ਹੈ, ਮਲੇਰਕੋਟਲਾ ਰਿਆਸਤ ਹੈ। ਅੱਜ ਤੋਂ ਛਿਆਨਵੇਂ ਵਰ੍ਹੇ ਪਹਿਲਾਂ ਮਹੇਰਨਾ ਕਲਾਂ ਦੇ ਅੰਦਰ ਬਾਪੂ ਬਚਨ ਦਾਸ ਜੀ ਦੇ ਗ੍ਰਹਿ ਵਿਖੇ ਮਾਤਾ ਬੁੱਧ ਕੌਰ ਜੀ ਦੀ ਪਾਵਨ ਪਵਿੱਤਰ ਕੁੱਖ ਤੋਂ ਦੋ ਫਰਵਰੀ ਉੱਨੀ ਸੌ ਉਨੱਤੀ ਨੂੰ ਤਿੰਨ ਭੈਣਾਂ ਦੇ ਇੱਕ ਭਰਾ ਨੇ ਜਨਮ ਲਿਆ ਤੇ ਮਾਪਿਆਂ ਨੇ ਨਾਮ ਕਿਰਪਾਲ ਸਿੰਘ ਰੱਖਿਆ ਹੈ। ਘਰ ਦੇ ਅੰਦਰ ਗੁਰਬਾਣੀ ਹੈ, ਗੁਰਬਾਣੀ ਦੀ ਗੁੜ੍ਹਤੀ ਮਾਪਿਆਂ ਤੋਂ ਬਚਪਨ ਦੇ ਵਿੱਚ ਮਿਲੀ ਤੇ ਆਪਣੇ ਪਿਤਾ ਬਾਬਾ ਬਚਨ ਦਾਸ ਜੀ ਦੇ ਨਾਲ ਇਸ ਨਗਰ ਭੈਣੀ ਬੜਿੰਗਾ ਆਏ ਹਨ ਤੇ ਇਸ ਨਗਰ ਤੋਂ ਜਿਨ੍ਹਾਂ ਨੇ ਚਾਲੀ ਸਾਲ ਕੀਰਤਨ ਨਿਰਮੋਲਕ ਹੀਰਾ ਨਿਰਮੋਲ ਗੁਰਬਾਣੀ ਦਾ ਕੀਰਤਨ ਕੀਤਾ, ਚਾਲੀ ਸਾਲ ਦੇ ਵਿੱਚ ਸੱਤ ਲੱਖ ਤੋਂ ਵੱਧ ਲੋਕਾਂ ਨੂੰ ਗੁਰੂ ਵਾਲੇ ਬਣਾਇਆ, ਗੁਰੂ ਕੇ ਜਹਾਜ਼ੇ ਚੜਾਇਆ। ਰਾਜੇ ਜੋਗੀ, ਕਰਮ ਜੋਗੀ, ਪੂਰਨ ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਸੰਗਤ ਕੀਤੀ ਹੈ। ਹਿਰਦੇ ਦੇ ਵਿੱਚ ਨਾਮ ਤੇ ਸੇਵਾ ਟਿਕ ਗਏ ਹਨ ਤੇ ਇਸ ਨਗਰ ਦੇ ਪ੍ਰਾਣੀਆਂ ਨੂੰ ਜੋੜ ਕੇ ਗੁਰਬਾਣੀ ਦੀ ਕੀਰਤਨ ਦੀ ਸਿਖਲਾਈ ਸ਼ੁਰੂ ਕਰ ਦਿੱਤੀ ਹੈ। ਨਾਮ ਸੇਵਾ ਬੰਦਗੀ ਦੇ ਨਾਲ ਜੋੜਨਾ ਸ਼ੁਰੂ ਕਰ ਦਿੱਤਾ। ਜਿੱਥੇ ਸੇਵਾ ਤੇ ਸਿਮਰਨ ਦਾ ਧਰਮ ਕਮਾਇਆ, ਉੱਥੇ ਨਾਲ ਦੀ ਨਾਲ ਹੀ ਮਾਤਾ ਅਮਰ ਕੌਰ ਜੀ ਦੇ ਨਾਲ ਆਪਣੇ ਗ੍ਰਸਤ ਧਰਮ ਦਾ ਆਗਾਜ਼ ਕੀਤਾ ਹੈ, ਸ਼ੁਰੂਆਤ ਕੀਤਾ ਹੈ। ਤੇ ਮਾਤਾ ਅਮਰ ਕੌਰ ਜੀ ਦੀ ਪਾਵਨ ਪਵਿੱਤਰ ਕੁੱਖ ਤੋਂ ਬਾਬਾ ਸ਼ੇਰ ਸਿੰਘ ਜੀ, ਬਾਬਾ ਗੁਰਮੁਖ ਸਿੰਘ ਜੀ, ਬਾਬਾ ਪਰਮਜੀਤ ਸਿੰਘ ਜੀ, ਕੈਪਟਨ ਭਾਈ ਚਮਕੌਰ ਸਿੰਘ, ਭਾਈ ਪ੍ਰਗਟ ਸਿੰਘ ਤੇ ਇੱਕ ਧੀ ਹਰਬੰਸ ਕੌਰ ਨੇ ਜਨਮ ਲਿਆ ਹੈ। ਇਸ ਭੈਣੀ ਬੜਿੰਗਾ ਦੀ ਪਾਵਨ ਪਵਿੱਤਰਤਾ ਉੱਪਰ ਮਹਾਪੁਰਸ਼ਾਂ ਨੇ ਚੌਵੀ ਜੁਲਾਈ ਸੰਨ ਦੋ ਹਜ਼ਾਰ ਨੂੰ ਇੱਕ ਸੌ ਇਕੱਤੀ ਸ਼੍ਰੀ ਅਖੰਡ ਪਾਠ ਸਾਹਿਬ ਦੀ ਇਕੋਤਰੀ ਆਰੰਭ ਕਰ ਦਿੱਤੀ ਹੈ। ਤੇ ਜਿਸ ਵਾਰ ਇਸ ਇਕੱਤੀ ਅਖੰਡ ਪਾਠਾਂ ਦੇ ਵਿੱਚੋਂ ਤੀਸਰੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਤੇ ਉਸ ਸਮੇਂ ਆਪ ਜੀ ਇਸ ਅਖੰਡ ਪਾਠ ਦੇ ਸਮੇਂ ਤੀਹ ਜੁਲਾਈ ਸੰਨ ਦੋ ਹਜ਼ਾਰ ਦੇ ਵਿੱਚ ਸੰਸਾਰਕ ਆਰਜਾ ਇਕਹੱਤਰ ਸਾਲ ਭੋਗਦਿਆਂ ਹੋਇਆਂ ਸੂਰਜ ਕਿਰਨ ਮਿਲੀ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਨਾਮ। ਉਸ ਨਾਮ ਬਾਣੀ ਦਾ ਛਿੱਟਾ ਦੇ ਕੇ ਜਿਵੇਂ ਭੈਣੀ ਬੜਿੰਗਾ ਦੇ ਇਸ ਇਲਾਕੇ ਦੇ ਭਾਗ ਜਗਾ ਕੇ ਅਭੇਦ ਹੋਏ ਨੇ, ਉਹਨੂੰ ਗੋਬਿੰਦ ਤੇ ਗੁਰਦਿੱਤ ਦੀ ਜੋੜੀ ਕਾਵਿ ਰੂਪ ਵਿੱਚ ਹੇ ਇਉਂ ਕਹਿੰਦੀ ਹੈ ਜੀ।
ਉਹ ਬਿਨਾਂ ਅਮਲ ਤੋਂ ਅਮਲੀ ਨਹੀਂ ਰਹਿ ਸਕਦਾ, ਸ਼ਮਾ ਉੱਤੇ ਪਰਵਾਨਾ ਕੁਰਬਾਨ ਹੋਵੇ। ਨਹੀਂ ਜੇ ਬਛੜਾ ਗਊ ਬਿਨ ਰਹਿ ਸਕਦਾ, ਸ਼ਾਸਤਰ ਸੂਰਮੇ ਦੀ ਜਿੰਦ ਜਾਨ ਹੋਵੇ। ਪਤੀ ਬਾਝੋਂ ਸੁਹਾਗਣ ਗਏ ਦੁੱਖ ਪਾਉਂਦੀ, ਪਤੀ ਬਾਝੋਂ ਸੁਹਾਗਣ ਗਏ ਦੁੱਖ ਪਾਉਂਦੀ, ਵਿਛੜ ਡਾਰ ਤੋਂ ਕੂੰਜ ਪਰੇਸ਼ਾਨ ਹੋਵੇ। ਬਿਨਾਂ ਨਾਮ ਤੋਂ ਭਗਤ ਜਿਉਣ ਬੈਂਕੇ, ਬਿਨਾਂ ਨਾਮ ਤੋਂ ਭਗਤ ਨਾ ਜਿਉਣ ਬੈਂਕੇ, ਬਿਨਾਂ ਨਾਮ ਤੋਂ ਭਗਤ ਨਾ ਜਿਉਣ ਬੈਂਕੇ। ਇਹ ਹੀ ਉਹਨਾਂ ਦੀ ਅਸਲ ਪਹਿਚਾਨ ਹੁੰਦੀ, ਇਹ ਹੀ ਉਹਨਾਂ ਦੀ ਅਸਲ ਪਹਿਚਾਨ ਹੁੰਦੀ।
ਆਉਂਦੇ ਨੇ ਸਾਧੂ ਜਗ ਤੇ ਦੁਨੀਆ ਦੇ ਤਾਰਨ ਨੂੰ, ਸੱਚ ਦੇ ਉਹ ਮਾਰਗ ਨੂੰ ਦੱਸ ਜੀਵਨ ਸਵਾਰਨ ਨੂੰ। ਬਣ ਕੇ ਉਹ ਧਰਮੀ ਪੱਕੇ ਧਰਮ ਪਸਾਰਨ ਨੂੰ, ਉਹਨਾਂ ਨੂੰ ਕਾਇਨਾਤ ਫਿਰ ਚੁੱਕਦੀ ਜੋ ਸਾਰੀ ਏ। ਸੰਤ ਕਿਰਪਾਲ ਸਿੰਘ ਜੀ ਹਸਤੀ ਨਿਆਰੀ ਏ, ਉਹ ਤਾਂ ਸਨ ਪਰ ਉਪਕਾਰੀ।
ਮਗੇਰ ਨੇ ਪਿੰਡ ਸੰਤਾਂ ਦਾ ਜਨਮ ਅਸਥਾਨ ਜੀ, ਬਚਨ ਦਾਸ ਪਿਤਾ ਦਾ ਪੁੱਤਰ ਮਹਾਨ ਜੀ। ਮਾਤਾ ਜੀ ਬੁੱਧ ਕੌਰ ਦੀ ਵਡਭਾਗੀ ਸੰਤਾਨ ਜੀ। ਤੁਰ ਤੋਂ ਲੈ ਭਾਗ ਸੁਲੱਖਣੇ ਫੇਰਾ ਉਸ ਪਾਇਆ ਗਏ, ਭੈਣੀ ਬੜਿੰਗਾ ਵਿੱਚ ਸਾਧੂ ਤਾਰਨ ਜਗ ਆਇਆ ਵੈ, ਭੈਣੀ ਪਿੰਡ ਤਾਰਨ ਆਏ।
ਗ੍ਰੰਥੀ ਸਿੰਘ ਬਣ ਕੇ ਉਹਨਾਂ ਸੇਵਾ ਨਿਭਾਈ ਏ, ਧਰਮੀ ਵਿਲੱਖਣ ਉਹਨਾਂ ਹਸਤੀ ਬਣਾਈ ਏ। ਸੱਚੇ ਕਰਮਾਂ ਦੀ ਉਹਨਾਂ ਕੀਤੀ ਕਮਾਈ ਏ, ਜ਼ਿੰਦਗੀ ਫੜ ਧਰਮ ਦਾ ਪੱਲਾ ਉਹਨਾਂ ਨੇ ਖਾਰੀ ਏ। ਸੰਤ ਕਿਰਪਾਲ ਸਿੰਘ ਜੀ ਹਸਤੀ ਨਿਆਰੀ ਏ, ਉਹ ਤਾਂ ਸਨ ਪਰ ਉਪਕਾਰੀ।
ਈਸ਼ਰ ਸਿੰਘ ਸੰਤਾਂ ਦੇ ਸੰਗ ਹੋਇਆ ਵੇ ਮੇਲਾ ਜੀ, ਪਾ ਕੇ ਸ਼ੋ ਸੰਤਾਂ ਦੀ ਰੰਗ ਚੜਿਆ ਨਵੇਲਾ ਜੀ। ਭਗਤੀ ਤੇ ਸਿਮਰਨ ਦੇ ਵਿੱਚ ਬੀਤੇ ਹਰ ਵੇਲਾ ਜੀ, ਹੋ ਕੇ ਦ੍ਰਿੜ ਭਗਤੀ ਨੂੰ ਗੀ ਜੀਵਨ ਬਣਾਇਆ ਗੈ। ਭੈਣੀ ਬੜਿੰਗਾ ਵਿੱਚ ਸਾਧੂ ਤਾਰਨ ਜਗ ਆਇਆ ਗੈ, ਭੈਣੀ ਪਿੰਡ ਤਾਰਨ ਆਏ।
ਦਾਤੇ ਦੀ ਕਿਰਪਾ ਵਾਲੀ ਕੀਤੀ ਕਮਾਈ ਹੈ, ਉਹਨਾਂ ਨੇ ਜ਼ਿੰਦਗੀ ਆਪਣੀ ਲੇਖੇ ਵਿੱਚ ਲਾਈ ਹੈ। ਬੰਦੇ ਤੋਂ ਸਾਧੂ ਵਾਲੀ ਹਸਤੀ ਬਣਾਈ ਹੈ, ਪ੍ਰੀਤਮ ਤੋਂ ਬਿਨਾਂ ਉਹਨਾਂ ਨੇ ਦੁਨੀਆ ਵਿਸਾਰੀ ਏ। ਸੰਤ ਕਿਰਪਾਲ ਸਿੰਘ ਜੀ ਹਸਤੀ ਨਿਆਰੀ ਏ, ਉਹ ਤਾਂ ਸਨ ਪਰ ਉਪਕਾਰੀ।
ਗੁਰਦੁਆਰਾ ਰਵਿਦਾਸ ਭਗਤ ਦੀ ਹਾਲਤ ਸੁਧਾਰ ਦਿੱਤੀ, ਜਿਨ੍ਹਾਂ ਨੇ ਸੇਵਾ ਕੀਤੀ ਸੰਗਤ ਵੀ ਤਾਰ ਦਿੱਤੀ। ਸਤਿਗੁਰ ਨੇ ਨਦਰ ਮਿਹਰ ਦੀ ਉਹਨਾਂ ਤੇ ਮਾਰ ਦਿੱਤੀ। ਡੇਰਾ ਫਿਰ ਸੰਤਾਂ ਨੇ ਜੀ ਉੱਥੇ ਹੀ ਲਾਇਆ ਵੇ, ਭੈਣੀ ਬੜਿੰਗਾ ਵਿੱਚ ਸਾਧੂ ਤਾਰਨ ਜਗ ਆਇਆ ਵੇ, ਭੈਣੀ ਪਿੰਡ ਤਾਰਨ ਆਏ।
ਇੱਥੇ ਵਿਦਿਆਲਾ ਕਿਉ ਆਪ ਬਣਾਉਂਦੇ ਨੇ, ਕੀਰਤਨ ਗੁਰਬਾਣੀ ਬੱਚਿਆਂ ਤਾਈਂ ਸਿਖਾਉਂਦੇ ਨੇ। ਕਰਮਾਂ ਦੇ ਮਾਰੇ ਲੋਕਾਂ ਤਾਈਂ ਗਲ ਲਾਉਂਦੇ ਨੇ, ਧਰਮ ਦੀ ਦੇਖੋ ਉਹਨਾਂ ਸਿੰਜੀ ਕਿਆਰੀ ਹੈ। ਸੰਤ ਕਿਰਪਾਲ ਸਿੰਘ ਜੀ ਹਸਤੀ ਨਿਆਰੀ ਹੈ, ਉਹ ਤਾਂ ਸਨ ਪਰ ਉਪਕਾਰੀ।
ਉਹ ਧਰਮ ਤੇ ਲੋਕ ਗਤ ਵਿੱਚ ਜੀਵਨ ਲਗਾ ਦਿੱਤਾ, ਲੋਕਾਂ ਨੂੰ ਉਹਨਾਂ ਸਿੱਧੇ ਰਾਹਾਂ ਤੇ ਪਾ ਦਿੱਤਾ। ਲੋਕਾਂ ਨੂੰ ਸੱਚ ਧਰਮ ਦਾ ਪੱਲਾ ਫੜਾ ਦਿੱਤਾ। ਲਿਖਿਆ ਮਨਦੀਪ ਸਿੰਘ ਨੇ ਜੀ, ਲਿਖਿਆ ਮਨਦੀਪ ਸਿੰਘ ਨੇ, ਜੋੜੀ ਨੇ ਗਾਇਆ ਵੇ, ਭੈਣੀ ਬੜਿੰਗਾ ਵਿੱਚ ਸਾਧੂ
ਤਾਰਨ ਜਗ ਆਇਆ ਹੈ, ਭੈਣੀ ਬੜਿੰਗਾ ਵਿੱਚ ਸਾਧੂ ਤਾਰਨ ਜਗ ਆਇਆ ਹੈ, ਭੈਣੀ ਪਿੰਡ ਤਾਰਨ ਆਏ।
ਜੰਗਲ ਵਿੱਚ ਮੰਗਲ ਲਾ ਦਿੰਦੇ ਜਿੱਥੇ ਹੋਵੇ ਵਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਏ ਕੀਤਾ ਅਰਦਾਸਾ ਸੰਤਾਂ ਦਾ। ਚਾਹ ਪੂਰੀ ਹੋਵੇ ਹਰ ਦਿਲ ਦੀ ਜੋ ਤੱਕੇ ਭਰਵਾਸਾ ਸੰਤਾਂ ਦਾ। ਜੜ੍ਹਾਂ ਪੁੱਟ ਦੇਣ ਉਸ ਕੁੱਲ ਦੀਆਂ ਜੋ ਕਰੇ ਤਮਾਸ਼ਾ ਸੰਤਾਂ ਦਾ। ਅੱਜ।